ਚੱਲ ਆ ਜਾ। ਹਵਾ ਬਹੁਤ ਚੱਲ ਰਹੀ ਹੈ ਅੱਜ, ਹਵਾ ਬਹੁਤ ਬਹੁਤ ਜ਼ਿਆਦਾ ਚੱਲ ਰਹੀ ਹੈ। ਹੈਲੋ ਜੀ, welcome back to my new vlog. ਕਿਵੇਂ ਤੁਸੀਂ ਸਾਰੇ? I hope ਸਾਰੇ ਜਣ ਠੀਕ ਹੋਵੋਗੇ। ਸਹਿਜਪ੍ਰੀਤ ਤਿਆਰ ਖੜੀ ਹੈ, ਦੇਖੋ ਚੱਲੇ ਆ ਸਹਿਜਪ੍ਰੀਤ ਨੂੰ ਦਵਾਈ ਦਵਾਉਣ ਚੱਲੀ ਆ, ਨਾਲੇ ਬਾਬਾ ਜੀ ਦੇ ਮੱਥਾ ਟੇਕਾਂਗੇ, ਦਰਸ਼ਨ ਕਰਾਂਗੇ ਗੁਰੂ ਮਹਾਰਾਜ ਦੀ। ਤੇ ਹਵਾ ਬਹੁਤ ਚੱਲ ਰਹੀ ਹੈ ਅੱਜ, ਹਵਾ ਨਾ ਬਹੁਤ ਜ਼ਿਆਦਾ ਚੱਲ ਰਹੀ ਹੈ ਅੱਜ, ਬਹੁਤ ਜ਼ਿਆਦਾ ਹਵਾ ਚੱਲ ਰਹੀ ਹੈ। ਉਹ ਪਿੱਛੇ ਫੈਕਟਰੀ ਹੈ, ਦੇਖ ਸਕਦੇ ਇੱਥੇ ਫੈਕਟਰੀਆਂ ਹੀ ਬੜੀ ਨੇ, ਅਮੂਲ ਦੁੱਧ ਦੀ ਫੈਕਟਰੀ ਆ ਉਹ।
ਉਹ ਦੇਖੋ ਜਹਾਜ਼ ਜਹਾਜ਼।
ਆਪਣਾ ਪਿੰਡ ਦਿਖਾਵਾਂ ਤਾਂ ਮੈਂ ਇੱਥੋਂ ਦਿਖ ਜਾਣਾ ਪਿੰਡ। ਇੱਧਰੋਂ ਬੱਸ ਆਊਗੀ, ਆਪਾਂ ਨੇ ਇੱਧਰੋਂ ਜਾਣਾ ਬੱਸ 'ਚ ਕੋਈ ਆਊਗੀ।
ਇਹ ਤਾਂ ਜਹਾਜ਼ ਹੈ, ਜਹਾਜ਼।
ਹਵਾ ਬਹੁਤ ਚੱਲ ਰਹੀ ਹੈ ਅੱਜ, ਪੂਰਾ ਚੱਲ ਰਿਹਾ ਮੈਨੂੰ ਲੱਗਦਾ। ਆ ਬੈਠੀ ਹੈ ਸਹਿਜ।
ਦੇਖੋ ਬਿਜਲੀ ਆ, ਬਿਜਲੀ ਆ, ਬਿਜਲੀ।
ਆਹ ਜੀ ਆਪਣਾ ਪਿੰਡ, ਸਾਹਮਣੇ ਮਸਾਣਾ ਸਾਹਿਬ ਗੁਰਦੁਆਰਾ ਸਾਹਿਬ ਹੈ। ਇੱਧਰੋਂ ਆਊਗੀ ਆਪਣੀ ਮਿੰਨੀ ਬੱਸ, ਕਿਹੜੀ ਸਾਈਡ ਤੋਂ ਹੋਣੀ ਆ। ਇੱਕ ਆਹ ਫੈਕਟਰੀ ਹੈ, ਅਮੂਲ ਦੁੱਧ ਦੀ ਫੈਕਟਰੀ ਦੀ ਹੈ ਇਹ। ਇੱਕ ਆਹ ਫੈਕਟਰੀ ਹੈ, ਫੈਕਟਰੀਆਂ ਹੀ ਬੜੀ ਪੰਜਾਬ 'ਚ ਪਵਾ ਲਈਆਂ।
ਮੈਂ ਵੀ ਚੱਪਲ ਲਿਆ ਲੈਣਾ। ਮੇਰੇ ਕੋਲ ਨਹੀਂ ਹੈਗੇ, ਮੇਰੇ ਕੋਲ ਨਾ ਚੱਪਲ ਲਿਆ ਨਹੀਂ ਹੈਗੀ ਜੋੜੀ ਜੋੜੀ। ਬਾਬਾ ਦੀਪ ਸਿੰਘ ਜੀ।
ਚੱਲ ਕੋਈ ਨਾ, ਘਰ ਆ ਕੇ ਬਣਾਈ ਟੈਨਸ਼ਨ। ਉਹ ਰਾਤ ਸਾਨੂੰ ਨੀਂਦ ਨਹੀਂ ਆਈ, ਤਾਂ 1:30 ਵਜੇ ਸੁੱਤੇ ਤੇ ਮਾਂ ਪੁੱਤ।
ਇੱਧਰ, ਇੱਧਰ, ਸਹਿਜ, ਸਹਿਜ। ਆ ਜਾ, ਇੱਥੇ ਆ ਜਾ। ਕਰ ਬਾਬਾ ਜੀ।
ਤੁਧ ਚਿਤ ਆਏ ਮਹਾਨੰਦਾ, ਜਿਸ ਬਿਸਰੇ ਸੋ ਮਰ ਜਾਏ।
ਆ ਜਾ।
ਜਿਸ ਵਿਸਰੇ ਸੋ ਮਰ ਜਾਏ। ਦਰਿਆਲ ਹੋਵੇ ਤਿਸ ਉਪਰ ਕਰਕੇ। ਦਇਆਲ ਹੋਵੇ ਤਿਸ ਚਰਨ ਧੂੜ ਤੇਰੇ ਜਨ ਕੀ ਹੋਵਾ, ਤੇਰੇ ਦਰਸ਼ਨ ਕੋ, ਤੇਰੇ ਦਰਸ਼ਨ ਕੋ ਬਲ ਜਾਈ। ਅੰਮ੍ਰਿਤ ਬਚਨ ਹਿਰਦੈ ਉਰ ਧਾਰੀ। ਅੰਮ੍ਰਿਤ ਬਚਨ ਤੋ ਕਿਰਪਾ ਤੇ ਸੰਗ ਪਾਈ। ਸੁਣ ਸੁਣ ਜੀਵਾ ਤੇਰੀ ਬਾਣੀ, ਸੁਣ ਸੁਣ ਅਰਦਾਸ ਕਰੀ ਪ੍ਰਭ ਆਪਣੇ ਆਗੇ। ਸੁਣ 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 ਜੀਵਾ ਤੇਰੀ ਬਾਣੀ, ਸੁਣ ਸੁਣ ਜੀਵਾ ਤੇਰੀ ਬਾਣੀ, ਸੁਣ ਸੁਣ ਜੀਵਾ ਤੇਰੀ ਬਾਣੀ।
ਖੁੱਲ ਖੁੱਲ ਨਹੀਂ ਤੇਰੇ ਤਾਂ ਹਟਦੀ ਹੈਗੀ। ਖਾ ਲੈ ਤੇਰੇ ਖੁੱਲ ਖੁੱਲ ਨੇ ਜਾਂਦੀ ਆ, ਦੇਖ ਲੈ।
ਇਹ ਜਾਂਦੀ ਆ। ਮੇਰਾ ਆਲ ਖੁੱਲ ਗਿਆ। ਇੱਕ ਔਰ ਇੱਕ
ਤੂੰ ਤਾਂ ਫਿਸ਼ ਦੇਖਣ ਹੁੰਨੀ ਐ, ਤੈਨੂੰ ਫਿਸ਼ਾਂ ਦਾ ਚੋਰ ਰਹਿੰਦਾ। ਉਹਦੇ ਕਿੰਨੀ ਐ, ਉਹਦੇ ਕਿੰਨੀ ਸਾਰੀਆਂ ਇੱਥੇ।
ਇੱਕ ਰਿਕਸ਼ਾ।
ਤੈਨੂੰ ਗੇਰ ਦੇਵਾਂ ਵਿੱਚ? ਕਾਹਤੇ? 2 ਮਿੰਟ ਲਾਉਣਗੇ ਤੈਨੂੰ, ਸਫਾਈ ਕਰ ਦੂੰਗੀ ਤੇਰੇ ਪੈਰਾਂ ਦੀ, ਗੰਦੇ ਗੰਦੇ ਪੈਰਾਂ ਦੀ। ਖਾਂਦੀ ਨਹੀਂ ਪੁੱਤ ਇਹ। ਕਿੰਨੀ ਫਿਸ਼ ਹੈ।
ਇਹ ਤਾਂ ਛੋਟੀ ਹੈ।
ਹੱਥ
ਕੌਫੀ ਦਿਆ।
ਇਸ ਰਾਤ ਦੁਦਾਈ ਦਾ ਖੇਲੇ ਸਗਤ
ਖੇਡ ਦਿਆ ਹੋ।
ਚੰਗੇ ਆਈਆਂ ਬੁਰਿਆਈਆਂ ਵਾਜੇ ਧਰ ਪੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੀ ਨਾਮ ਧਿਆਇਆ ਗਏ ਮੁਕਤ ਕਾਲ।
ਉਹ ਦੇਖੋ, ਇੱਕ ਸਾਰੀਆਂ ਆਈ। ਇਹ ਕਹਿੰਦਾ ਗੰਦਾ ਜਿਹਾ।
ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ। ਹਾਂਜੀ, ਹੁਣ ਆਟੋ 'ਚ ਬਹਿ ਗਏ, ਹੁਣ ਅਬ ਚੱਲੇ ਆ ਸਿਵਲ ਹਸਪੀਟਲ। ਮੈਂ ਪੁੱਛਿਆ ਵੀ ਅੰਕਲ ਨੂੰ ਵੀ ਅੱਜ ਛੁੱਟੀ ਤਾਂ ਨਹੀਂ, ਅੱਜ ਉਹ ਸੀਗੀ ਜਯੰਤੀ ਸੀਗੀ ਅੱਜ ਪਰਸ਼ੁਰਾਮ ਦੀ, ਰਾਮ ਜੀ ਦੀ, ਪਰਸ਼ੁਰਾਮ ਜੀ ਦੀ ਜਯੰਤੀ ਸੀਗੀ। ਪਤਾ ਨਹੀਂ ਕਾਹਤੇ ਨਹੀਂ ਛੁੱਟੀ ਕਰਦੇ। ਸਾਡੇ ਤਾਂ ਨਾ, ਮੈਨੂੰ ਜਿੱਥੇ ਹੀ ਖਿਆਲ ਹੈ, ਸਾਡੇ ਤਾਂ ਕਦੇ ਦੀਵਾਲੀ ਦੀ ਛੁੱਟੀ ਨਹੀਂ ਹੋਈ, ਲੋਹੜੀ ਦੀ ਨਹੀਂ ਹੋਈ। ਐਂ ਕਹਿੰਦੇ ਹੁੰਦੇ ਤੇ ਇਹ ਤਾਂ ਰਾਤਾਂ ਨੂੰ ਮਨਾਈ ਜਾਂਦੀ ਆ। ਗੱਲ ਕਰਦੇ ਛੁੱਟੀ ਕਰ। ਆਹ ਗੁਰੂ ਬਾਬਾ ਬੰਦਾ ਸਿੰਘ ਬਹਾਦਰ ਜੀ ਬੈਠੇ ਆ, ਦੇਖ ਸਕਦੇ ਤੁਸੀਂ। ਇੱਥੇ ਤੋਂ ਮਿਲਦੀ ਆ ਆਪਣੇ। ਇੱਥੇ ਬੈਰੀਕੇਡ ਲਾਏ ਹੋਏ ਆ, ਪਤਾ ਨਹੀਂ ਕਾਹਤੇ ਲੱਗੇ ਹੋਏ ਤੇ ਅੱਜ ਬੈਰੀਕੇਡ ਲੱਗੇ ਹੋਏ ਤੇ ਇੱਥੇ ਅੱਜ। ਉਹ ਚਲਤੇ ਮੈंने ਪੁੱਛਿਆ ਵੀ ਅੰਕਲ ਨੂੰ ਵੀ ਕਿਧਰੇ ਛੁੱਟੀ ਤਾਂ ਨਹੀਂ, ਕਹਿੰਦੇ ਨਾ ਛੁੱਟੀ ਨਹੀਂ ਹੈਗੀ। ਛੁੱਟੀ ਹੈ, ਉਹ ਡਾਕਟਰ ਛੁੱਟੀ ਕਰੀ ਹੋਈ ਤੀ, ਪਰ ਐਮਰਜੈਂਸੀ ਖੁੱਲ੍ਹਾ ਤਾਂ ਫਿਰ ਮੈਂ ਦਵਾਈ ਬਾਹਰ ਤੇ ਲਈ ਹੈ। ਪਤਾ ਤੁਹਾਨੂੰ 700 ਰੁਪਏ ਦੀ ਦਵਾਈ ਆਈ ਸ਼ਾਇਦ ਦੀ, 700 ਰੁਪਏ ਦੀ ਦਵਾਈ ਆਈ, 750 ਦੀ। ਅੰਦਰ ਤੇ ਜੋ ਹੈ ਨਾ, ਆ ਪਹੁੰਚ ਗਏ ਬਸ ਆਪਾਂ। ਅੰਦਰ ਤੇ ਸਾਰੀ ਦਵਾਈ ਫ੍ਰੀ ਪ੍ਰੋਵਾਈਡ ਹੁੰਦੀ ਹੈ ਆਪਾਂ ਨੂੰ, ਹਰੇਕ ਦਵਾਈ, ਹਰੇਕ ਦਵਾਈ, ਸਾਰੀ ਦਵਾਈ ਮਿਲਦੀ ਹੈ ਅੰਦਰ ਤੇ ਸਭ। ਅਰ ਦਵਾਈ ਇੰਨੀ ਕੰਮ ਦੀ ਹੈ ਨਾ, ਬਹੁਤ ਜ਼ਿਆਦਾ। ਤੇ ਫਿਰ ਮੈਨੂੰ ਅੱਜ ਬਾਹਰ ਤੇ ਲੈਣੀ ਪਈ ਕਿ ਉਹ ਕਹਿੰਦੇ ਕੱਲ੍ਹ ਨੂੰ ਖੁੱਲ੍ਹਾ ਹੋਊਗਾ, ਪਰਸੋਂ ਨੂੰ ਫਿਰ ਛੁੱਟੀ। ਮੈਂ ਕੱਲ੍ਹ ਨੂੰ ਫੇਰ ਨਹੀਂ ਆ ਹੋਣਾ ਮੇਰੇ ਤੇ, ਕਿਉਂਕਿ ਕੱਲ੍ਹ ਨੂੰ ਫਿਰ ਉਹ ਆ, ਉੱਥੇ ਜਾ ਹੋਣਾ ਹੈ, ਚਾਚੇ ਦੀ ਕੁੜੀ ਦੀ ਜਿਹੜੀ ਦੀ ਘਰ ਵਾਲੇ ਦੀ ਡੈਥ ਹੋਈ ਤੀ ਨਾ, ਵਹਾਂ ਜਾਣਾ ਹੋਊਗਾ ਹੈ ਨਾ। ਇਸ ਕਰਕੇ ਫਿਰ ਮੈਂ ਬਾਹਰ ਤੇ ਲੈ ਲੈਂਦੀ ਹਾਂ। ਜੋ ਦਵਾਈ ਲਿਖੀ ਹੋਈ ਸੀ ਨਾ, ਫਿਰ ਮੈਂ ਬਾਹਰ ਤੇ ਲਈ ਹੈ। ਸਾਰੀ ਮਿਲ ਗਈ, ਬਸ ਆਇਰਨ ਵਾਲੀ ਨਹੀਂ ਮਿਲੀ ਹੈ, ਉਹ ਦੂਸਰੀ ਨਹੀਂ ਮਿਲੀ, ਇੱਕ ਹੋਰ ਤੀ A to Z। ਫਿਰ ਮੈਂ ਫਿਰ ਲੈ ਜੂੰਗੀ ਬਾਅਦ 'ਚ। ਜਿਹੜੀ ਖੰਘ ਵਾਲੀ ਤੀ ਉਹ ਲੈ ਲਈ ਮੈਂ। ਆਪਾਂ ਆ ਚੁੱਕੇ ਆ ਜੀ ਹੁਣ ਆਹ ਫਤਿਹਗੜ੍ਹ ਸਾਹਿਬ ਗੁਰਦੁਆਰੇ 'ਚ। ਮੈਂ ਲਾਈਵ ਵੀ ਹੋਈ ਤੀ, ਹੋ ਸਕਦਾ ਤੁਸੀਂ ਦੇਖਿਆ ਹੋਵੇ। ਸਹਿਜਪ੍ਰੀਤ ਬਹੁਤ ਜਿੱਦ ਕਰਦੀ ਹੈ, ਸਹਿਜਪ੍ਰੀਤ ਦੀ ਗੱਲਾਂ ਸੁਣੋ ਤੁਸੀਂ। ਸਹਿਜ।
ਨਾ, ਨਾ, ਆ ਨਹੀਂ ਦੇਣੀ।
ਹਾਂਜੀ, 10 10।
20 ਸੇਵਾ ਦੇ ਪਾਇਆ ਜੀ।
30 ਦੀ ਕਰ ਲਓ ਸਲੋਕਾ। ਇਹ ਤਾਂ ਮੁੱਕਦਾ ਹੀ ਨਹੀਂ, ਚੱਲਦਾ ਹੀ ਰਹਿੰਦਾ ਹੈ। ਚਲੋ ਆ ਜਾਓ। ਤੂੰ ਕਿਆ ਚੱਕਿਆ ਗਿਰ ਹੁਣ। ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ।
ਪਾਸ ਜਨ ਕੀ ਅਰਦਾਸ, ਪ੍ਰਭ ਪਾਸ ਜਨ ਕੀ ਅਰਦਾਸ। ਤੂੰ ਸੱਚਾ ਸਾਈਂ, ਤੂੰ ਸੱਚਾ ਸਾਈਂ, ਪ੍ਰਭ ਪਾਸ ਜਨ, ਤੂੰ ਸੱਚਾ ਸਾਈਂ, ਪ੍ਰਭ ਪਾਸ ਜਨ ਕੀ, ਤੂੰ ਸੱਚਾ ਸਾਈਂ, ਸੱਚਾ ਸਾਈਂ, ਪ੍ਰਭ ਪਾਸ ਜਨ ਕੀ ਅਰਦਾਸ, ਪ੍ਰਭ ਪਾਸ ਜਨ ਕੀ ਅਰਦਾਸ।
ਗਿਰ ਜੂੰਗੀ ਮੈਂ, ਨਹੀਂ ਫੜਨਾ ਹਲੇ। ਸਾਜ ਗਿਰ ਜੂੰਗੀ ਪੁੱਤ।
ਵਾਹਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ, ਵਾਹਿਗੁਰੂ, ਆ ਜਾ ਪੁੱਤ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਆ ਜਾ ਇੱਧਰ।
ਹਾਂਜੀ, ਲੰਗਰ ਛਕ ਕੇ ਆਹ ਦੇਖੋ, ਸਕੂਲ ਦੇ ਬੱਚਿਆਂ ਨੂੰ ਲੈ ਕੇ ਆਏ ਹੋਏ ਆ ਮੈਡਮਾਂ, ਟੀਚਰਸ ਮੱਥਾ ਟਿਕਾਉਣ ਵਾਸਤੇ। ਬਹੁਤ ਸੋਹਣੀ ਗੱਲ ਹੈ ਇਹ, ਬਹੁਤ ਵਧੀਆ ਬਾਤ ਹੈ, ਬਹੁਤ ਚੰਗੀ ਲੱਗੀ ਗੱਲ ਆਹ। ਆਪਣੇ ਬੱਚਿਆਂ ਨੂੰ ਜ਼ਰੂਰ ਆਪਣੇ ਇਤਿਹਾਸ ਬਾਰੇ ਦੱਸਿਆ ਕਰੋ। और thank you watch करने के लिए। हाँ जी, घर आ गए थे बहुत टाइम पहला दे। और आपको कैसा लगा व्लॉग बताना कमेंट करके, ठीक है। मिलते हैं अगले व्लॉग में। मैं भी बीमार होगी खुद भी, मेरी भी आवाज़ अब चेंज होगी, आपको पता लग रहा होगा कि आवाज़ चेंज होगी मेरी भी, क्योंकि एक को जुकाम होएगा तो सारे को होके जाएगा घर से। 700 रुपये की दवाई आई आज की। <laughs> कह देते क्या करती है तू, ये वो फलाना ढमकाना। दवाई वाले को तो ये भी नहीं बोल सकते कि घट कर लो, है ना। ਡਾਕਟਰ ਅੱਜ ਛੁੱਟੀ ਸੀਗੀ, ਅੱਜ ਉਹ ਸੀਗਾ ਪਰਸ਼ੂਰਾਮ ਜਯੰਤੀ ਤੀ। ਮੈਨੂੰ ਨਹੀਂ ਪਤਾ ਵੀ ਸਾਡੇ ਤਾਂ ਕਦੇ ਮਨਾਈ ਨਹੀਂ। ਸਾਨੂੰ ਤਾਂ ਐਤਵਾਰ ਦੀ ਛੁੱਟੀ ਹੁੰਦੀ ਤੀ ਇੱਕ, ਨਾ ਦੀਵਾਲੀ ਦੀ ਛੁੱਟੀ ਹੋਈ ਕਦੇ, ਨਾ ਲੋਹੜੀ ਦੀ ਹੋਈ, ਨਾ ਜੱਕਰੀਆਂ ਜੁਕਰੀਆਂ ਦੀ ਹੋਈ, ਕਾਸੇ ਦੀ ਛੁੱਟੀ ਨਹੀਂ ਹੋਈ। ਐਂ ਕਹਿ ਕਰਦੇ ਸਰ ਵੀ ਇਹ ਤਾਂ ਰਾਤ ਦੇ ਤਿਉਹਾਰ ਆ, ਰਾਤ ਨੂੰ ਮਨਾਏ ਜਾਂਦੇ, ਦਿਨ 'ਚ ਇਹਨਾਂ ਦਾ ਕਿਆ ਕੰਮ ਹੈ, ਬੱਚਿਆਂ ਦਾ ਕਿਆ ਕੰਮ ਹੈ ਇਸਕੇ ਵਿੱਚ। ਹੋਲੀ ਕੀ ਛੁੱਟੀ ਜ਼ਰੂਰ ਹੁੰਦੀ ਥੀ, ਹੋਲੀ ਫਾਗ ਕੀ, ਕਿ ਉਹ ਦਿਨ ਬੱਚਿਆਂ ਦਾ ਤਿਉਹਾਰ ਥਾ ਨਾ ਇੱਕ। मिलते हैं, thank you so much. अगर आपको अच्छी लगी तो लाइक कमेंट करियो, ठीक है। Thank you so much. मिलते हैं कल नई वीडियो के साथ मिलांगे, ठीक है। Thank you, bye bye. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਚ ਕਰਨੇ ਵਾਲਿਓ, thank you ਜਿਹਨੇ ਵਾਚ ਕਰਿਆ। ਪਲੀਜ਼ ਜਲਦੀ ਜਲਦੀ ਮੇਰਾ ਕੰਪਲੀਟ ਕਰਾ ਦਿਓ ਵਾਚ ਟਾਈਮ। ਮੈਂ ਅਰਦਾਸ ਲਾਈ ਅੱਜ ਮਹਾਰਾਜ ਦੇ ਚਰਨਾਂ ਵਿੱਚ, ਮੈਂ ਉੱਥੇ ਇੱਕ ਲੰਗਰ ਲਾਉਣਾ ਹੈ, ਦਹੀਂ ਜਮਾ ਕੇ, ਦਹੀਂ ਦੀ ਮਿੱਠੀ ਲੱਸੀ ਅਤੇ ਖੱਟੀ ਲੱਸੀ ਦਾ, ਮੈਂ ਨੂਣ ਵਾਲੀ ਲੱਸੀ ਦਾ ਛਾਛ ਕਹਿੰਦੇ ਜਿਸਕੋ, ਉਹਦਾ ਮੈਂ ਉਹ ਲਾਉਣੀ, ਛਬੀਲ ਲਾਉਣਾ ਚਾਹੁੰਦੀ ਹਾਂ। ਮੇਰਾ ਬਹੁਤ ਦਿਲ ਕਰਦਾ, ਮੇਰੀ ਬਹੁਤ ਬਹੁਤ ਟਾਈਮ ਤੋਂ ਰੀਝ ਹੈ ਇਹ ਕਿ ਮੈਂ ਮਿੱਠੀ ਲੱਸੀ, ਦਹੀਂ ਦੀ ਮਿੱਠੀ ਲੱਸੀ ਦਾ ਉੱਥੇ ਲਾਵਾਂ ਛਬੀਲ ਅਤੇ ਲੱਸੀ ਦੀ ਛਬੀਲ ਲਾਵਾਂ ਉੱਥੇ। ਵਾਹਿਗੁਰੂ ਜੀ ਕਿਰਪਾ ਕਰਨਗੇ, ਧੰਨ ਧੰਨ ਮਾਤਾ ਗੁਜਰ ਕੌਰ ਜੀ ਕਿਰਪਾ ਕਰਨਗੇ ਆਪੇ, ਹੈ ਨਾ, ਆਪੇ। ਮੈਂ ਆਪਣੀ ਪਹਿਲੀ ਕਮਾਈ 'ਤੇ ਆਹ ਕੰਮ ਕਰਨਾ ਚਾਹੁੰਦੀ ਹਾਂ। ਪਲੀਜ਼ ਤੁਹਾਨੂੰ ਰਿਕੁਐਸਟ ਹੈ, ਪਲੀਜ਼ ਜਲਦੀ ਜਲਦੀ ਮੇਰਾ ਵਾਚ ਟਾਈਮ ਪੂਰਾ ਕਰਾ ਦਿਓ। Thank you so much watch करने के लिए। Thank you, bye bye, मिलते नेक्स्ट वीडियो में। Bye, thank you.